ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਆ ਸਾਡੇ ਭਰਾ ਦਾ ਅੱਜ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਹੁਣ ਸਾਨੂੰ ਜਿਵੇਂ ਇੱਕ ਸਾਡਾ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਆ ਸੋ ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਮਾਨੀ ਮੰਨ ਲਵੇ ਤੇ ਉਹ ਵੀ ਆਪਣੇ ਘਰਿਆਂ ਤੇ ਉਹ ਵੀ ਖੁਸ਼ੀਆਂ ਮਨਾਣ ਤੇ ਸਾਰੇ ਲੋਕ ਇਕੱਠੇ ਮਿਲ ਕੇ ਖੁਸ਼ੀਆਂ ਮਨਾ ਸਕਣ। ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਆ ਸਾਡੇ ਭਰਾਵਾਂ ਦਾ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਹੁਣ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁੱਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਆ ਸੋ ਅਸੀਂ ਚਾਹੁੰਦੇ ਆ ਕਿ ਸਰਕਾਰ ਜਿਹੜੀ ਆ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ ਤੇ ਉਹ ਵੀ ਆਪਣੇ ਘਰ-ਵਾਰ ਤੇ ਉਹ ਵੀ ਖੁਸ਼ੀਆਂ ਮਨਾਣ ਤੇ ਸਾਰੇ ਲੋਕ ਰਲ ਮਿਲ ਕੇ ਖੁਸ਼ੀਆਂ ਮਨਾ ਸਕਣ ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਭਰਾਵਾ ਅੱਜ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਹੁਣ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁੱਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਹੈ ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ ਤੇ ਉਹ ਵੀ ਆਪਣੇ ਘਰ ਵਿਆਹ ਤੇ ਉਹ ਵੀ ਖੁਸ਼ੀਆਂ ਮਨਾਵੇ ਤੇ ਸਾਰੇ ਲੋਕ ਪਰਾਂ ਮਿਲ ਕੇ ਖੁਸ਼ੀਆਂ ਮਨਾ ਸਕਣ ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆ ਸਾਨੂੰ ਇਹ ਦੱਸਣ ਲੱਗੇ ਜੋ ਸਾਨੂੰ ਬਹੁਤ ਖੁਸ਼ੀ ਆ ਸਾਡੇ ਭਰਾਵਾਂ 'ਚ ਵਿਆਹ ਆ ਪਰ ਸਾਨੂੰ ਕਈ ਚੀਜ਼ਾਂ ਸੈਕਰੀਫਾਈ ਕਰਨੀਆਂ ਪਈਆਂ ਬਿਕੋਸ ਨੂੰ ਸਾਨੂੰ ਜਿਵੇਂ ਕਿਸਾਨ ਅੰਦੋਲਨ ਦੇ ਕਰਕੇ ਫਲਾਈਟ ਤੇ ਜਾਣਾ ਸੀਗਾ ਹੈਲੀਕਾਪਟਰ ਬੁਕ ਸੀਗਾ ਜੀ ਉਹ ਵੀ ਕੈਨਸਲ ਕਰਨਾ ਪਿਆ ਕਿਉਂਕਿ ਅੱਜ ਪੰਜਾਬ ਬੰਦ ਹੈ ਸੋ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਕਿਸਾਨਾਂ ਦੀਆਂ ਮੰਗਾਂ ਮੰਨ ਲਵੇ ਤੇ ਉਹ ਵੀ ਆਪਣੇ ਘਰ ਬਹਿਣ ਤੇ ਉਹ ਵੀ ਖੁਸ਼ੀਆਂ ਮਨਾਵੇ ਤੇ ਸਾਰੇ ਲੋਕ ਰਾਹ ਮਿਲ ਕੇ ਖੁਸ਼ੀਆਂ ਮਨਾ ਸਕਣ ਇਹ ਮੈਂ ਆਸ ਕਰਦਾ ਸਰਕਾਰ ਕੋਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ